ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਸਰਦਾਰ ਬਲਦੇਵ ਸਿੰਘ ਸੜਕਨਾਮਾ ਦਾ ਲਿਖਿਆ ਨਾਵਲ ਇੱਕੀਵੀਂ ਸਦੀ, ਜੋ ਕਿ ਉਹਨਾਂ ਨੇ ਸਮਰਪਣ ਕੀਤਾ ਹੈ ਉਹਨਾਂ ਬੇਬਸ ਲਾਚਾਰ ਬਿਰਧ ਮਾਪਿਆਂ ਨੂੰ, ਜਿਨ੍ਹਾਂ ਆਪਣਾ ਹਰ ਸੁੱਖ, ਹਰ ਚਾਅ ਆਪਣੇ ਬੱਚਿਆਂ ਦੀ ਖੁਸ਼ੀ ਖਾਤਰ ਕੁਰਬਾਨ ਕਰ ਦਿੱਤਾ। ਤੇ ਇਸ ਨਾਵਲ ਦੇ ਸਟਾਰਟ ਵਿੱਚ ਉਹਨਾਂ ਨੇ ਇੱਕ ਕਵਿਤਾ ਵੀ ਲਿਖੀ ਹੈ, ਆਖਰੀ ਪੈਂਡੇ ਦੀ ਦਹਿਲੀਜ਼ ਤੇ। ਕਰਮ ਭੂਮੀ ਕੋਈ ਵੀ ਹੋ ਸਕਦੀ ਹੈ ਇਸ ਕਥਾ ਦੀ, ਕਿਸੇ ਮਹਾਨਗਰ ਦੇ ਬਾਈਪਾਸ ਲਾਗੇ, ਕਿਸੇ ਕਸਬੇ ਦੇ ਧਾਰਮਿਕ ਡੇਰੇ ਅੰਦਰ, ਕਿਸੇ ਰਮਣੀਕ ਜਗ੍ਹਾ ਤੇ, ਨਹਿਰ ਦੇ ਕਿਨਾਰੇ ਤੇ, ਪਹਾੜਾਂ ਦੀ ਗੋਦ ਵਿੱਚ, ਸਧਾਰਨ ਜਿਹੇ ਕਿਸੇ ਸ਼ਹਿਰ ਦੇ ਭੀੜ ਭੜੱਕੇ ਵਾਲੇ ਮੁਹੱਲੇ ਦੀ ਤੰਗ ਗਲੀ ਵਿੱਚ। ਕੋਈ ਧਰਮਸ਼ਾਲਾ ਵੀ ਹੋ ਸਕਦੀ ਹੈ, ਕਿਸੇ ਸਮਾਜ ਸੇਵੀ ਸੰਸਥਾ ਵੱਲੋਂ ਬਣਾਇਆ ਕਮਿਊਨਿਟੀ ਸੈਂਟਰ ਵੀ ਹੋ ਸਕਦਾ ਹੈ। ਕੁਝ ਵੀ ਹੋ ਸਕਦਾ ਹੈ ਜਿੱਥੇ ਸਿਰ ਤੇ ਛੱਤ ਮਿਲੇ। ਵਿਡੰਬਨਾ ਇਹ ਹੈ ਦੋਸਤੋ, ਇੱਕ ਮਾਂ ਬਾਪ ਪਾਲਦੇ ਨੇ ਚਾਰ ਜਾਂ ਛੇ ਬੱਚੇ, ਸਾਰੇ ਬੱਚੇ ਰਲ ਕੇ ਪਾਲ ਨਹੀਂ ਸਕਦੇ ਇੱਕ ਮਾਂ ਬਾਪ। ਉਮਰ ਦੇ ਆਖਰੀ ਪੈਂਡੇ ਦੀ ਦਹਿਲੀਜ਼ ਤੇ ਖੜ੍ਹਿਆਂ ਯਾਦਾਂ ਦੀਆਂ ਗਿਰਝਾਂ ਹਰ ਪਲ ਹਰ ਘੜੀ ਨੋਚਦੀਆਂ ਨੇ ਕਲੇਜੇ ਦਾ ਮਾਸ ਤੇ ਬੇਬਸੀ ਦੀ ਚੁੱਪ ਦੀ ਚੀਖ ਸੁਣਦੀ ਨਹੀਂ ਕਿਸੇ ਨੂੰ। ਬਲਦੇਵ ਸਿੰਘ। ਪਹਿਲਾ ਭਾਗ, ਕਾਂਡ ਪਹਿਲਾ। ਮੈਂ ਤਾਂ ਇੰਨੀ ਗੱਲ ਹੀ ਕਹੀ ਸੀ, ਤਿੰਨ ਪੀੜ੍ਹੀਆਂ ਦਾ ਖੜ੍ਹਾ ਕੀਤਾ ਢਾਂਚਾ ਮੈਨੂੰ ਬਚਦਾ ਨਹੀਂ ਦਿਸਦਾ। ਬੱਸ ਭੜਕ ਗਿਆ। ਇੱਕ ਤਾਂ ਹੁੰਦਾ ਬਈ ਬੰਦੇ ਨੇ ਬਰਾਬਰ ਕਿਰਤ ਕੀਤੀ ਹੋਵੇ, ਮੁੜ੍ਹਕਾ ਵਹਾਇਆ ਹੋਵੇ, ਉਸਨੂੰ ਦਰਦ ਹੁੰਦਾ। ਪਰ ਉਸਨੇ ਤਾਂ ਹੁਣ ਤੱਕ ਡੱਕਾ ਤੋੜ ਕੇ ਦੂਹਰਾ ਨਹੀਂ ਸੀ ਕੀਤਾ। ਬੋਲਿਆ ਕਿਵੇਂ ਸੀ? ਕਿਹਾ ਸੀ, ਅਸੀਂ ਬਥੇਰੀਆਂ ਥੰਮੀਆਂ ਦੇ ਦਿਆਂਗੇ ਤੇਰੇ ਢਾਂਚੇ ਹੇਠ, ਤੂੰ ਕੁਛ ਕਰਨ ਵੀ ਦਿੰਨੈ, ਹਰ ਥਾਂ ਲੱਤਾਂ ਅੜਾਉਨੈਂ। ਮੈਂ ਕੀ ਆਖਦਾ, ਆਖਣ ਨੂੰ ਸੀ ਵੀ ਕੀ। ਚੁੱਪ ਕਰਕੇ ਚਿਰਾਂ ਦਾ ਸਾਂਭਿਆ ਬੈਗ ਕੱਢਿਆ, ਝਾੜਿਆ ਤੇ ਆਪਣੇ ਕੱਪੜੇ ਲੱਭਣ ਲੱਗਾ। ਸੋਚਿਆ, ਜੇ ਇਸ ਤਰ੍ਹਾਂ ਘਰ ਬਚਦਾ ਤਾਂ ਮਨਾਂ ਸਾਰੀ ਉਮਰ ਬੱਚਿਆਂ ਲਈ ਹੀ ਕੋਹਲੂ ਦੇ ਬਲਦ ਵਾਂਗ ਵਗਿਆ ਆਇਆਂ, ਇਹ ਵੀ ਸਹੀ। ਮੈਂ ਆਪਣੇ ਮੰਜੇ ਤੇ ਜਾ ਬੈਠਾ। ਘਰ ਦੀ ਹਰ ਚੀਜ਼ ਤਾੜਨ ਲੱਗਾ। ਹਰ ਪਾਸੇ, ਘਰ ਦੇ ਹਰ ਕੋਨੇ ਵਿੱਚ, ਹਰ ਚੀਜ਼ ਵਿੱਚ ਅਜੀਬ ਉਦਰੇਵਾਂ ਦਿਸਿਆ। ਇਹ ਉਦਰੇਵਾਂ ਮੇਰੇ ਅੰਦਰ ਉਤਰ ਆਇਆ ਹੈ ਜਾਂ ਮੈਨੂੰ ਹਰ ਚੀਜ਼ ਨਾਲ ਫਿਰ ਤੋਂ ਮੋਹ ਪੈਦਾ ਹੋ ਰਿਹਾ ਹੈ। ਪਸ਼ੂਆਂ ਦੀ ਲੰਮੀ ਖੁਰਲੀ ਦੇ ਅਗਲੇ ਸਿਰੇ ਤੇ ਖੜ੍ਹੀ ਨਿੰਮ ਹੁਣ ਕਾਫ਼ੀ ਬਿਰਧ ਹੋ ਗਈ ਹੈ।
ਮੈਂ ਦਾਦਾ ਵੀ ਵੇਖਿਆ ਸੀ ਤੇ ਬਾਪੂ ਵੀ ਬੜਾ ਸਮਾਂ ਮੇਰੇ ਨਾਲ ਰਹੇ ਸਨ। ਇਹ ਨਿੰਮ ਸਾਡੀਆਂ ਤਿੰਨ ਪੀੜ੍ਹੀਆਂ ਦੀ ਗਵਾਹ ਹੈ। ਨਿੰਮ ਦੇ ਲਾਗੇ ਹੀ ਇੱਕ ਬਰਾਂਡਾ ਸੀ। ਉਹਦੇ ਹੇਠ ਸਦਾ ਹੀ ਪਾਣੀ ਦਾ ਭਰਿਆ ਇੱਕ ਘੜਾ ਪਿਆ ਰਹਿੰਦਾ ਸੀ। ਘੜੇ ਉੱਪਰ ਚੱਪਣ ਤੇ ਚੱਪਣ ਉੱਪਰ ਪਿੱਤਲ ਦੀ ਗੜਵੀ। ਪਾਸ ਹੀ ਮੋਟੇ ਪਾਵਿਆਂ ਵਾਲਾ ਇੱਕ ਮੰਜਾ। ਇੱਕ ਤਰ੍ਹਾਂ ਨਾਲ ਨਿੰਮ ਦਾ ਦਰੱਖਤ, ਬਰਾਂਡਾ, ਬਰਾਂਡੇ ਵਿੱਚ ਮੰਜਾ, ਕੋਲ ਪਿਆ ਘੜਾ, ਗੜਵੀ, ਇਹੀ ਮੇਰੇ ਬਾਬੇ ਦਾ ਘਰ ਸੀ। ਫਿਰ ਮੇਰੇ ਬਾਪੂ ਦਾ ਘਰ ਬਣਿਆ ਤੇ ਹੁਣ ਇਹ ਘਰ ਮੇਰਾ ਹੈ। ਪਰ ਪਿਛਲੇ ਕੁਝ ਸਮੇਂ ਤੋਂ ਜਾਪ ਰਿਹਾ ਹੈ, ਇਸ ਘਰ ਦਾ ਇਹ ਸਦੀਵੀ ਹਿੱਸਾ ਹੁਣ ਮੇਰਾ ਨਹੀਂ ਰਹੇਗਾ। ਪਿਛਲੀ ਰਾਤ ਮੈਂ ਪਹਿਰ ਦੇ ਤੜਕੇ ਤੱਕ ਜਾਗਦਾ ਰਿਹਾ ਹਾਂ। ਨੀਂਦ ਆਈ ਹੀ ਨਹੀਂ। ਅੱਖਾਂ ਬੰਦ ਕਰਕੇ ਗੁਰਬਾਣੀ ਦਾ ਸਿਮਰਨ ਵੀ ਕਰਦਾ ਰਿਹਾ। ਘਰ ਦੇ ਸਾਰੇ ਜੀਆਂ ਵਾਂਗ ਨੀਂਦ ਵੀ ਸ਼ਾਇਦ ਮੇਰੇ ਤੋਂ ਦੁਖੀ ਅਤੇ ਦੂਰ ਹੀ ਰਹੀ। ਸਾਰੀ ਰਾਤ ਜਾਗਦੀਆਂ ਅੱਖਾਂ ਨਾਲ ਮੈਂ ਕਦੇ ਆਪਣੇ ਬਾਬੇ ਕੋਲ ਜਾ ਖੜ੍ਹਦਾ, ਕਦੇ ਬਾਪੂ ਦੀਆਂ ਲੱਤਾਂ ਨਾਲ ਜਾ ਚਿੰਬੜਦਾ। ਪਰ ਮੇਰੇ ਵਾਂਗ ਜਿੱਦ ਕਰਕੇ ਲੱਤਾਂ ਨਾਲ ਚਿੰਬੜਨ ਵਾਲਾ ਕੋਈ ਨਹੀਂ ਸੀ। ਸਾਰੇ ਜੀਅ ਵਿਹੜੇ ਵਿੱਚ ਘੂਕ ਸੁੱਤੇ ਪਏ ਸਨ। ਪਰ ਮੈਂ ਪਿੰਡ ਵਾਲੇ ਪਹੇ 'ਤੇ ਆਪਣੇ ਬਾਬੇ ਦੇ ਪਿੱਛੇ-ਪਿੱਛੇ ਭੱਜਿਆ ਜਾ ਰਿਹਾ ਸੀ। ਫਿਰ ਵੀ ਮੈਥੋਂ ਬਾਬੇ ਦੇ ਨਾਲ ਰਲਿਆ ਨਹੀਂ ਸੀ ਜਾ ਰਿਹਾ। ਬਾਬੇ ਦੇ ਕਛਹਿਰਾ ਪਾਇਆ ਹੋਇਆ ਸੀ ਤੇ ਉਸ ਦੀਆਂ ਮੋਟੀਆਂ ਪਿੰਜਣੀਆਂ ਲਗਾਤਾਰ ਤੇਜ਼-ਤੇਜ਼ ਅੱਗੇ ਵਧਦੀਆਂ ਮੈਨੂੰ ਦਿਸ ਰਹੀਆਂ ਸਨ। ਬਾਬਾ ਕਦੇ-ਕਦੇ ਪਿੱਛੇ ਝਾਕਦਾ ਆਖਦਾ ਸੀ, "ਸ਼ੇਰ ਬਣ, ਸ਼ੇਰ।" ਤੇ ਮੈਂ ਤੇਜ਼ ਦੌੜ ਕੇ ਕਿੰਨਾ ਵੀ ਸ਼ੇਰ ਬਣਨ ਦੀ ਕੋਸ਼ਿਸ਼ ਕਰਦਾ, ਬਾਬਾ ਓਨਾ ਹੀ ਹੋਰ ਅਗਾਂਹ ਤੁਰ ਜਾਂਦਾ। ਬਾਬਾ ਮੈਨੂੰ ਅਜੇ ਵੀ ਉਵੇਂ ਹੀ ਖੇਤ ਵੱਲ ਪਹੇ ਉੱਪਰ ਤੁਰਿਆ ਜਾਂਦਾ ਦਿਸਦਾ ਹੈ, ਇੱਕੋ ਚਾਲ, ਤੇ ਮੈਂ ਉਸਦੇ ਪਿੱਛੇ-ਪਿੱਛੇ ਦੌੜਦਾ ਸ਼ੇਰ ਬਣਨ ਲਈ ਜ਼ੋਰ ਲਾਉਂਦਾ ਹਾਂ। ਮੈਨੂੰ ਸਦਾ ਬਾਬੇ ਦੀਆਂ ਸੁਡੌਲ ਪਿੰਜਣੀਆਂ ਦਿਸਦੀਆਂ ਰਹਿੰਦੀਆਂ ਸਨ। ਮੋਟਾ ਖੱਦਰ ਦਾ ਕੁੜਤਾ, ਤੇੜ ਕਛਹਿਰਾ, ਸਿਰ ਉੱਪਰ ਲਪੇਟਿਆ ਖੱਦਰ ਦਾ ਹੀ ਸਾਫਾ, ਪੂਰਾ ਗੱਠਿਆ ਹੋਇਆ, ਸਖ਼ਤ ਹੱਥੀਂ ਕਿਰਤ ਕਰਕੇ ਬਣਾਇਆ ਮਜ਼ਬੂਤ ਸਰੀਰ। ਬਾਬੇ ਦੇ ਚਲੇ ਜਾਣ ਦੀ ਮੈਨੂੰ ਥੋੜ੍ਹੀ ਜਿਹੀ ਸਮਝ ਹੈ। ਇਸੇ ਘਰ ਦੇ ਵਿਹੜੇ ਵਿੱਚ ਉਸਨੂੰ ਚੌ ਜਣਿਆਂ ਨੇ ਮੋਢਿਆਂ ਉੱਪਰ ਚੁੱਕਿਆ ਹੋਇਆ ਸੀ ਤੇ ਉਸਦੇ ਪਿੱਛੇ ਪਿੰਡ ਦੇ ਮਰਦ ਅਤੇ ਔਰਤਾਂ ਤੁਰੇ ਸਨ। ਹੁਣ ਤਾਂ ਮੈਂ ਅਨੇਕਾਂ ਅਜਿਹੇ ਦ੍ਰਿਸ਼ ਵੇਖ ਚੁੱਕਿਆ ਹਾਂ। ਫਿਰ ਉਹੀ ਬਾਬੇ ਵਾਲਾ ਮੰਜਾ, ਬਰਾਂਡਾ, ਪਾਣੀ ਵਾਲਾ ਘੜਾ, ਉਹੀ ਗੜਵੀ ਬਾਪੂ ਦਾ ਘਰ ਬਣ ਗਏ। ਬਾਬੇ ਦਾ ਖੁੰਡਾ ਸਿਰਹਾਣੇ ਵੱਲ ਕੰਧ ਦੀ ਟੇਕ ਲੈ ਕੇ ਖੜ੍ਹਾ ਹੁੰਦਾ। ਬਾਪੂ ਨੇ ਉਸਨੂੰ ਵਰਤਿਆ ਨਹੀਂ ਸੀ। ਭਾਵੇਂ ਉਸਨੂੰ ਹੱਥ ਵਿੱਚ ਫੜ ਕੇ ਬਹੁਤ ਦੇਰ ਤੱਕ ਉਸਨੂੰ ਵੇਖਦਾ ਰਹਿੰਦਾ, ਖੁੰਡੇ ਉੱਪਰ ਪੋਲੇ-ਪੋਲੇ ਹੱਥ ਫੇਰਦਾ ਰਹਿੰਦਾ। ਮੈਨੂੰ ਤਾਂ ਕਦੇ-ਕਦੇ ਲੱਗਦਾ ਜਿਵੇਂ ਬਾਪੂ ਖੁੰਡੇ ਨਾਲ ਗੱਲਾਂ ਕਰਦਾ ਹੋਵੇ।
ਬਾਬੇ ਵਾਲੇ ਸਾਰੇ ਕੰਮ ਬਾਪੂ ਨੇ ਸਾਂਭ ਲਏ ਸਨ। ਮੈਂ ਵੀ ਕੁਝ ਵੱਡਾ ਹੋ ਰਿਹਾ ਸੀ। ਸਕੂਲ ਵਿੱਚ ਪੜ੍ਹਨ ਵੀ ਲਾ ਦਿੱਤਾ ਸੀ। ਸਕੂਲੋਂ ਆਉਂਦਾ ਤਾਂ ਬਾਪੂ ਮੈਨੂੰ ਖੇਤ ਲੈ ਜਾਂਦਾ। ਕਦੇ-ਕਦੇ ਸੁਹਾਗੇ 'ਤੇ ਬੈਠ ਕੇ ਝੂਟੇ ਵੀ ਲੈਂਦਾ। ਬਾਪੂ ਦੇ ਮਜ਼ਬੂਤ ਹੱਥਾਂ ਵਿੱਚ ਚਾਹੇ ਖੜੀ ਫੜੀ ਕਹੀ ਫੜੀ ਹੁੰਦੀ ਜਾਂ ਦਾਤੀ, ਕੰਮ ਉਸ ਦੇ ਅੱਗੇ-ਅੱਗੇ ਭੱਜ ਤੁਰਦਾ, ਜਿਵੇਂ ਬਾਬਾ ਮੇਰੇ ਅੱਗੇ-ਅੱਗੇ ਤੁਰਦਾ ਹੁੰਦਾ ਸੀ। ਹੱਥਾਂ ਵਾਂਗ ਬਾਪੂ ਦੇ ਪੈਰ ਵੀ ਚਾਪੜਾਂ ਵਰਗੇ ਸਨ। ਬਾਬਾ ਤਾਂ ਕਦੇ-ਕਦੇ ਧੌੜੀ ਦੀ ਜੁੱਤੀ ਵੀ ਪਾ ਲੈਂਦਾ ਸੀ। ਬਾਪੂ ਨੇ ਸਾਰੀ ਉਮਰ ਪੈਰੀਂ ਜੁੱਤੀ ਨਹੀਂ ਪਾਈ। ਮੈਨੂੰ ਲੱਗਦਾ, ਜਦੋਂ ਬਾਪੂ ਖੇਤਾਂ ਵਿੱਚ ਜਾਂ ਵਿਹੜੇ ਵਿੱਚ ਤੁਰਦਾ ਤਾਂ ਜ਼ਮੀਨ ਜਿਵੇਂ ਦੱਬਦੀ ਤੁਰੀ ਜਾਂਦੀ। ਨਾ ਬਾਬੇ ਨੂੰ ਤੇ ਨਾ ਬਾਪੂ ਨੂੰ ਮੈਂ ਕਦੇ ਕੋਈ ਨਸ਼ਾ ਕਰਦੇ ਵੇਖਿਆ ਸੀ, ਕਿਸੇ ਖੁਸ਼ੀ ਦੇ ਮੌਕੇ ਵੀ ਨਹੀਂ। ਪਰ ਉਹਨਾਂ ਵਿੱਚ ਸ਼ਕਤੀ ਸੀ, ਪਰਮਾਤਮਾ ਦਾ ਨਾਮ ਜਪਣ ਵਾਲੇ ਸਨ। ਮੈਂ ਉਹਨਾਂ ਨੂੰ ਕਿਸੇ ਦਾ ਬੁਰਾ ਚਿਤਵਦਿਆਂ ਨਹੀਂ ਵੇਖਿਆ। ਉਹ ਸਦਾ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਹੀ ਵੇਖੇ। ਉਹਨਾਂ ਦਾ ਅਥਾਹ ਵਿਸ਼ਵਾਸ ਸੀ, ਗੁਰੂ ਨਾਨਕ ਨੇ ਕਿਹਾ ਹੈ, ਕੰਮ ਕਰਨਾ ਹੈ, ਵੰਡ ਛਕਣਾ ਹੈ, ਨਾਮ ਜਪਣਾ ਹੈ, ਤੇ ਉਹਨਾਂ ਨੇ ਆਪਣੇ ਜਿਉਂਦੇ ਜੀ ਇਸ ਵਿਚਾਰ ਦੀ ਅਵਗਿਆ ਨਹੀਂ ਕੀਤੀ। ਮੈਂ ਆਪਣੇ ਬਾਪੂ ਦੀ ਗੱਲ ਕਰ ਰਿਹਾ ਸਾਂ। ਉਹ ਜੀਵਨ ਦੀ ਸ਼ਕਤੀ ਨਾਲ ਭਰੇ ਹੋਏ ਸਨ। ਅਸੀਂ ਆਮ ਕਰਕੇ ਬੰਦੇ ਦੀ ਖੂਬਸੂਰਤੀ ਉਸਦੇ ਬਾਹਰੀ ਨੈਣ-ਨਕਸ਼ਾਂ ਵਿੱਚੋਂ ਭਾਲਦੇ ਹਾਂ। ਉਸ ਦੀਆਂ ਅੱਖਾਂ ਕਿਹੋ ਜਿਹੀਆਂ ਹਨ, ਉਸਦਾ ਨੱਕ ਕਿਸ ਤਰ੍ਹਾਂ ਦਾ ਹੈ, ਕੱਦ-ਕਾਠ ਕਿੰਨਾ ਹੈ। ਪਰ ਦਰਅਸਲ ਬੰਦੇ ਦੀ ਖੂਬਸੂਰਤੀ ਹੁੰਦੀ ਹੈ ਉਸਦੇ ਕੰਮਾਂ ਵਿੱਚ, ਉਸਦੀ ਸੋਚ ਵਿੱਚ, ਉਸਦੇ ਵਿਵਹਾਰ ਵਿੱਚ, ਉਸਦੇ ਹੱਥਾਂ ਵਿੱਚ, ਉਸਦੇ ਪੈਰਾਂ ਵਿੱਚ। ਕਿਰਤੀ ਮਨੁੱਖ ਦੀ ਸੁੰਦਰਤਾ ਉਸ ਦੀਆਂ ਲੱਤਾਂ, ਉਸਦੇ ਹੱਥਾਂ ਅਤੇ ਉਸਦੇ ਪੈਰਾਂ ਵਿੱਚ ਹੁੰਦੀ ਹੈ, ਜਿਹੜੇ ਹਰ ਮੁਸੀਬਤ ਨੂੰ ਬੇਪਰਵਾਹ ਹੋ ਕੇ ਮਿੱਧਦੇ ਤੁਰੇ ਜਾਣ ਤੇ ਦੁਨੀਆ ਨੂੰ ਆਪਣੀ ਹੋਂਦ ਜਤਾ ਸਕਣ ਦੇ ਸਮਰੱਥ ਹੋਣ। ਅੱਜ ਜਦ ਬਾਪੂ ਦੀ ਜਗ੍ਹਾ ਉਹ ਮੰਜਾ, ਉਹ ਬਰਾਂਡਾ, ਪਾਣੀ ਵਾਲਾ ਘੜਾ, ਪਿੱਤਲ ਦੀ ਗੜਵੀ ਮੇਰਾ ਘਰ ਬਣਾ ਦਿੱਤਾ ਗਿਆ, ਮੈਂ ਸੋਚਦਾ ਹਾਂ ਕਿ ਪੀੜ੍ਹੀ ਦਰ ਪੀੜ੍ਹੀ ਘਰ ਦੇ ਵੱਡੇ ਹੋ ਗਏ ਬਜ਼ੁਰਗ ਬੰਦੇ ਦੀ ਇਹੀ ਹੋਣੀ ਹੈ। ਬਾਪੂ ਬਾਬਾ ਸਕੂਲ ਨਹੀਂ ਜਾ ਸਕਿਆ, ਬਾਪੂ ਸਕੂਲ ਨਹੀਂ ਜਾ ਸਕਿਆ, ਪਰ ਮੇਰੇ ਬਾਬੇ ਕੋਲ ਤਾਂ ਮਜ਼ਬੂਤ ਸੁਡੌਲ ਲੱਤਾਂ ਸਨ, ਗੱਠਿਆ ਸਰੀਰ ਸੀ। ਮੇਰੇ ਬਾਪੂ ਕੋਲ ਲੋਹੇ ਦੇ ਘਣ ਵਰਗੇ ਹੱਥ ਸਨ, ਹਾਥੀ ਦੇ ਪੈਰਾਂ ਵਰਗੇ ਤਕੜੇ ਪੈਰ ਸਨ। ਮੈਂ ਭਾਵੇਂ ਆਪਣੀ ਨੌਕਰੀ ਤੋਂ ਸੇਵਾ ਮੁਕਤ ਹਾਂ, ਪਰ ਮੇਰੇ ਕੋਲ ਕੀ ਹੈ? ਮੈਂ ਸੋਚਦਾ ਹਾਂ, ਬਾਬਾ ਖੇਤਾਂ ਵਿੱਚ ਮਿੱਟੀ ਨਾਲ ਮਿੱਟੀ ਹੁੰਦਾ ਰਿਹਾ ਸਾਰੀ ਉਮਰ। ਬਾਬੇ ਤੋਂ ਬਾਅਦ ਬਾਪੂ ਨੇ ਵੀ ਆਪਣੀ ਸਾਰੀ ਉਮਰ, ਸਾਰੀਆਂ ਖੁਸ਼ੀਆਂ ਪਰਿਵਾਰ ਦੇ ਜੀਆਂ ਲਈ, ਘਰ ਦਾ ਚੁੱਲ੍ਹਾ ਬਲਦਾ ਰੱਖਣ ਲਈ ਜ਼ਮੀਨ ਦੇ ਲੇਖੇ ਲਾ ਦਿੱਤੀਆਂ। ਖੇਤੀ ਰੱਬ ਆਸਰੇ, ਕੁਦਰਤ ਆਸਰੇ, ਮੌਸਮ ਠੀਕ ਰਿਹਾ ਤਾਂ ਥੋੜ੍ਹੇ ਸਮੇਂ ਲਈ ਘਰ 'ਚ ਖੁਸ਼ੀ ਆ ਗਈ, ਨਹੀਂ ਤਾਂ ਤੇਰਾ ਭਾਣਾ ਆਖ ਕੇ ਸਬਰ ਕਰ ਲੈਣਾ। ਜੇ ਕਦੇ ਫਸਲ ਵੀ ਹੋ ਜਾਣੀ, ਤਾਂ ਆੜ੍ਹਤੀਆਂ ਦੀਆਂ ਚੁਸਤੀਆਂ ਉਹਨਾਂ ਨੂੰ ਸਮਝ ਨਾ ਆਉਣੀਆਂ, ਫਿਰ ਵੀ ਉਹਨਾਂ ਦਾ ਅਹਿਸਾਨ ਮੰਨਣਾ। ਪਰ ਜੇ ਸ਼ਰੀਕ ਨੇ ਵੱਟ ਨਾਲ ਚੇਪਾ ਮਿੱਟੀ ਵੀ ਲਾਹ ਲੈਣੀ ਤਾਂ ਲੜਾਈ ਝਗੜੇ, ਗਾਲ੍ਹਾਂ, ਪੰਚੈਤਾਂ ਕਰਨੀਆਂ। ਬਾਬੇ ਦਾ ਜਾਂ ਬਾਬੇ ਵਰਗੇ ਪਿੰਡ ਦੇ ਹੋਰ ਲੋਕਾਂ ਦਾ ਇਹੀ ਸੀ ਜੀਵਨ, ਤਾਂ ਵੀ ਰੱਬ ਦਾ ਸ਼ੁਕਰ। ਪਰ ਹੁਣ ਪਿਛਲੇ ਕੁਝ ਵਰ੍ਹਿਆਂ ਤੋਂ ਕਿਹੜੀ ਡੈਣ ਦੱਬੇ ਪੈਰੀਂ ਸਾਡੇ ਘਰਾਂ ਵਿੱਚ ਆਣ ਵੜੀ, ਜਿਹੜੀ ਸਾਡੇ ਰਿਸ਼ਤੇ ਖਾ ਰਹੀ ਹੈ, ਜਿਹੜੀ ਸਾਡੇ ਅੰਦਰਲਾ ਮੋਹ, ਪਿਆਰ, ਹਮਦਰਦੀ ਖੋਰ ਰਹੀ ਹੈ, ਜਿਹੜੀ ਸਾਡੇ ਸਬਰ ਸੰਤੋਖ ਨੂੰ ਚੱਟ ਰਹੀ ਹੈ। ਮੈਂ ਫਿਰ ਵਿਹੜੇ ਵਿੱਚ ਸੁੱਤੀ ਪਈ ਆਪਣੀ ਪਤਨੀ ਵੱਲ ਵੇਖਦਾ ਹਾਂ। ਥੋੜ੍ਹਾ ਪਰ੍ਹੇ ਮੇਰਾ ਇੱਕੋ ਇੱਕ ਪੁੱਤਰ ਅਤੇ ਨੂੰਹ ਸੁੱਤੇ ਪਏ ਹਨ, ਪਰ ਮੈਂ ਜਾਗਦਾ ਹਾਂ। ਮੇਰੇ ਅੰਦਰ ਬੈਠੇ ਮੇਰਾ ਬਾਬਾ ਤੇ ਮੇਰਾ ਬਾਪੂ ਵੀ ਜਾਗਦੇ ਹਨ। ਉਹੀ ਖੱਦਰ ਦਾ ਕੁੜਤਾ, ਤੇੜ ਕਛਹਿਰਾ, ਸਿਰ ਉੱਪਰ ਬੰਨ੍ਹਿਆ ਸਾਫਾ, ਧੌੜੀ ਦੀ ਜੁੱਤੀ। ਬਾਬਾ ਮੇਰੇ ਸਿਰਹਾਣੇ ਖੜ੍ਹਾ ਦਿਸਦਾ ਹੈ। ਵਿਹੜੇ ਵਿੱਚ ਆਖ਼ਰੀ ਪਹਿਰ ਦੇ ਚੰਦ ਦੀ ਮੱਧਮ ਜਿਹੀ ਰੌਸ਼ਨੀ ਹੈ, ਪਰ ਨਿੰਮ ਹੋਣ ਕਰਕੇ ਮੇਰੇ ਵਾਲੇ ਪਾਸੇ ਹਨੇਰਾ ਹੈ। ਵਿੱਚ-ਵਿੱਚ ਚਾਨਣੀ ਦੇ ਹੇਠਾਂ ਡੱਬ ਜਿਹੇ ਪਏ ਹੋਏ ਨੇ। ਜਦ ਹਵਾ ਰੁਮਕਦੀ ਹੈ ਤਾਂ ਨਿੰਮ ਦੇ ਪੱਤੇ ਵੀ ਹਿੱਲਦੇ ਹਨ ਤੇ ਕੋਈ-ਕੋਈ ਪੀਲਾ ਹੋਇਆ ਪੱਤਾ ਹੇਠਾਂ ਡਿੱਗਦਾ ਹੈ। ਸਾਰੇ ਰਿਸ਼ਤੇ ਵੀ ਐਵੇਂ ਹੌਲੀ-ਹੌਲੀ ਝੜਦੇ ਜਾ ਰਹੇ ਹਨ। ਕਿੱਧਰ ਗਈਆਂ ਉਹ ਭਾਵਨਾਵਾਂ, ਉਹ ਨਜ਼ਦੀਕੀਆਂ? ਹਰ ਤਰ੍ਹਾਂ ਦੇ ਦੁੱਖਾਂ-ਸੁੱਖਾਂ ਵਿੱਚੋਂ ਵੀ ਆਪਣਾ ਰਾਹ ਬਣਾ ਲੈਣ ਦਾ ਹੌਸਲਾ, ਹਰ ਇੱਕ ਦੁੱਖ ਨੂੰ ਝੱਲ ਲੈਣਾ ਤੇ ਫਿਰ ਆਪਣੇ ਕੰਮਾਂ ਵਿੱਚ, ਆਪਣੇ ਰੁਜ਼ਗਾਰ ਵਿੱਚ ਰੁੱਝ ਜਾਣਾ। ਬਾਬਾ ਵੀ ਜਾਣਦਾ ਸੀ ਤੇ ਬਾਪੂ ਵੀ ਜਾਣਦਾ ਸੀ, ਸ਼ਾਇਦ ਦਸਾਂ ਨੌਹਾਂ ਦੀ ਕਿਰਤ ਕਰਕੇ ਵੀ ਜ਼ਿੰਦਗੀ ਵਿੱਚੋਂ ਕੁਝ ਖਾਸ ਮਿਲਣ ਵਾਲਾ ਨਹੀਂ ਹੈ। ਫਿਰ ਵੀ ਰਿਸ਼ਤੇ ਪੂਰੇ ਸਿਰੜ ਨਾਲ ਡਟੇ ਰਹਿਣਾ, ਉਲਟਾ ਵੰਗਾਰਨਾ ਕੁਦਰਤ ਨੂੰ, ਰੱਬ ਨੂੰ ਵੀ, ਭਾਣੇ ਨੂੰ ਵੀ। ਵੇਖਦੇ ਆਂ ਤੂੰ ਸਾਨੂੰ ਕਿੰਨਾ ਕੁ ਹੋਰ ਪਰਖੇਂਗਾ। ਸ਼ਾਇਦ ਬਾਬਾ ਅਤੇ ਬਾਪੂ ਸਾਰੀ ਉਮਰ ਇਹੀ ਕਰਦੇ ਰਹੇ। ਪਰ ਕਿਹੋ ਜਿਹੇ ਸਮੇਂ ਆ ਗਏ ਨੇ, ਕਿਸੇ ਵਿੱਚ ਸਬਰ ਹੀ ਨਹੀਂ ਹੈ। ਨਾ ਕੋਈ ਪਿਓ ਦੀ ਇੱਜ਼ਤ ਕਰਦਾ ਹੈ, ਨਾ ਮਾਂ ਦੀ। ਰਿਸ਼ਤੇ ਕਦੇ ਇਸ ਤਰ੍ਹਾਂ ਵੀ ਟੁੱਟਦੇ ਨੇ? ਟੁੱਟਦੇ ਨੇ ਕੀ, ਰਿਸ਼ਤਿਆਂ ਦੀ ਕਦੇ ਇਸ ਤਰ੍ਹਾਂ ਵੀ ਘਰਾਂ 'ਚ ਕਬਰ ਬਣਦੀ ਹੈ? ਮੈਂ ਫਿਰ ਫਿੱਕੀ ਹੋ ਰਹੀ ਚਾਨਣੀ ਵਿੱਚ ਵਿਹੜੇ ਵੱਲ ਝਾਕਦਾ ਹਾਂ। ਨਿੰਮ ਦੇ ਪੱਤਿਆਂ ਵਿੱਚ ਲੁਕੀਆਂ ਬੈਠੀਆਂ ਚਿੜੀਆਂ ਉਨੀਂਦਰਾ ਜਿਹਾ ਚਹਿਕਣ ਲੱਗੀਆਂ ਹਨ। ਮੈਂ ਨਿੰਮ ਉੱਪਰ ਨਿੰਮ ਵੱਲ ਵੇਖਿਆ। ਹੁਣ ਉਸ ਦੇ ਇੱਕ ਪਾਸੇ ਮੋਟੇ ਟਾਹਣ ਨੂੰ ਸਿਉਂਕ ਲੱਗੀ ਹੋਈ ਹੈ, ਦੂਸਰਾ ਪਾਸਾ ਪੂਰਾ ਹਰਾ-ਭਰਾ ਹੈ। ਇਹ ਵੀ ਇੱਕ ਅਜੀਬ ਵਰਤਾਰਾ ਹੈ। ਹਰੀ-ਭਰੀ ਨਿੰਮ ਨੂੰ ਸਿਉਂਕ ਨਹੀਂ ਲੱਗਦੀ, ਸੁੱਕੀ ਨੂੰ ਲੱਗ ਜਾਂਦੀ ਹੈ। ਕੀ ਪਤਾ ਆਉਣ ਵਾਲੇ ਸਮੇਂ ਵਿੱਚ ਸਿਉਂਕ ਉੱਧਰ ਵੀ ਹਮਲਾ ਕਰੇ। ਕਈ ਵਾਰੀ ਪਤਾ ਵੀ ਨਹੀਂ ਲੱਗਦਾ, ਬਾਹਰੋਂ ਸਭ ਕੁਝ ਠੀਕ, ਸਹੀ ਸਲਾਮਤ ਲੱਗਦਾ ਹੈ, ਪਰ ਜੜ੍ਹਾਂ ਸੁੱਕ ਰਹੀਆਂ ਹੁੰਦੀਆਂ ਨੇ, ਸਿਉਂਕ ਅੰਦਰੋਂ ਅੰਦਰ ਉਸਨੂੰ ਖਾਈ ਜਾ ਰਹੀ ਹੁੰਦੀ ਹੈ। ਸਾਡੇ ਰਿਸ਼ਤਿਆਂ ਦਾ ਵੀ ਇਹੀ ਹਾਲ ਹੈ।
ਮੈਂ ਉੱਠਿਆ, ਤੜਕੇ ਦੇ ਚਾਰ ਸਾਢੇ ਚਾਰ ਵੱਜੇ ਹੋਣਗੇ। ਬਾਬੇ ਤੋਂ ਲੈ ਕੇ ਹੁਣ ਤੱਕ ਘਰ ਵਿੱਚ ਬਹੁਤ ਤਬਦੀਲੀਆਂ ਆ ਗਈਆਂ ਹਨ। ਪਹਿਲਾਂ ਸਵੇਰ ਵੇਲੇ ਘਰ ਦਾ ਹਰ ਜੀਅ ਖੇਤਾਂ ਵੱਲ ਜਾਂਦਾ ਸੀ। ਉੱਧਰ ਹੀ ਕੱਸੀ ਵਗਦੀ ਹੁੰਦੀ ਸੀ। ਬਾਬਾ ਤਾਂ ਉੱਥੋਂ ਨਹਾ ਕੇ ਹੀ ਘਰ ਪਰਤਦਾ ਸੀ। ਕਦੇ-ਕਦੇ ਬਾਪੂ ਵੀ ਬਾਬੇ ਵਾਂਗ ਹੀ ਕਰਨ ਲੱਗਦਾ ਸੀ। ਫਿਰ ਘਰ ਵਿੱਚ ਹੀ ਕੱਚੀ ਖੂਹੀ ਪੁੱਟ ਕੇ ਉੱਪਰ ਪੁਰਾਣੀ ਚੱਕੀ ਦਾ ਇੱਕ ਪੁੜ ਰੱਖ ਕੇ ਲੈਟਰੀਨ ਬਣਵਾ ਲਈ ਸੀ। ਹੁਣ ਤਾਂ ਅਸੀਂ ਨਵੀਆਂ ਟਾਈਲਾਂ ਲਗਾ ਕੇ ਅੰਗਰੇਜ਼ੀ ਢੰਗ ਦੀ ਜਿਹੜੀ ਸੀਟ ਫਿੱਟ ਕੀਤੀ ਹੈ, ਬੱਚੇ ਉਸ ਨੂੰ ਫਲੱਸ਼ ਆਖਣ ਲੱਗ ਪਏ ਹਨ। ਮੈਂ ਵੀ ਕਹਿੰਦਾ ਹਾਂ। ਪਰ ਕਦੇ-ਕਦੇ ਮੇਰੇ ਅੰਦਰ ਬਾਬੇ ਅਤੇ ਬਾਪੂ ਦੇ ਲਹੂ ਵਿਚਲੇ ਜਿਰਮ ਸਿਰ ਚੁੱਕਦੇ ਹਨ ਤਾਂ ਮੈਂ ਕਿਸੇ ਦੀ ਪਰਵਾਹ ਨਾ ਕਰਦਿਆਂ ਖੇਤਾਂ ਵੱਲ ਨਿਕਲ ਜਾਂਦਾ ਹਾਂ। ਅੱਜ ਵੀ ਜਿਵੇਂ ਮੈਂ ਆਪਣੇ ਆਪ ਨਾਲ ਫ਼ੈਸਲਾ ਕੀਤਾ ਹੈ, ਜਿਵੇਂ ਆਖ਼ਰੀ ਵਾਰ ਬਾਬੇ ਅਤੇ ਬਾਪੂ ਵਾਂਗ ਖੇਤਾਂ ਵੱਲ ਤੁਰ ਪਿਆ ਹਾਂ। ਉਹਨਾਂ ਖੇਤਾਂ ਵੱਲ ਜਿਨ੍ਹਾਂ ਨੂੰ ਸਿਰਫ਼ ਮੈਨੂੰ ਮਾਣ ਹੀ ਹੈ ਇਹ ਸਾਡੇ ਪੁਰਖਿਆਂ ਦੇ ਹਨ। ਪਰ ਹੁਣ ਇਹ ਖੇਤ ਪਿਛਲੇ ਕੁਝ ਮਹੀਨਿਆਂ ਤੋਂ ਮੇਰੇ ਇਕਲੌਤੇ ਪੁੱਤਰ ਦੇ ਨਾਮ 'ਤੇ ਚੜ੍ਹ ਗਏ ਹਨ। ਇੰਤਕਾਲ ਹੋ ਗਿਆ ਹੈ ਤੇ ਇੱਕ ਤਰ੍ਹਾਂ ਨਾਲ ਅੱਜ, ਜਿਵੇਂ ਮੈਂ ਸੋਚਿਆ ਹੈ, ਆਖ਼ਰੀ ਵਾਰ ਆਪਣੇ ਪੁੱਤ ਦੇ ਖੇਤਾਂ ਵੱਲ ਉੱਠ ਕੇ ਤੁਰ ਪਿਆ। ਘਰ ਦੇ ਜੀਅ ਵਿਹੜੇ ਵਿੱਚ ਅਜੇ ਵੀ ਸੁੱਤੇ ਪਏ ਸਨ। ਹੁੰਮਸ ਭਰੀ ਸਵੇਰ ਸੀ। ਬਾਬੇ ਦੇ ਕਹਿਣ ਵਾਂਗ ਕੋਈ ਅਧਰਮੀ ਉੱਪਰ ਬੈਠਾ ਸੀ, ਜਿਹੜਾ ਹਵਾ ਨੂੰ ਛੱਡ ਨਹੀਂ ਸੀ ਰਿਹਾ, ਕੈਦ ਕੀਤੀ ਹੋਈ ਸੀ। ਚੁਫੇਰੇ ਮਿੱਟੀ ਰੰਗਾ ਜਿਹਾ ਚਾਨਣ ਸੀ। ਨਿੱਕੇ-ਨਿੱਕੇ ਤਾਰੇ ਸਭ ਅਲੋਪ ਹੋ ਰਹੇ ਸਨ। ਮੋਟੇ-ਮੋਟੇ ਟਾਵੇਂ-ਟਾਵੇਂ ਤਾਰੇ ਚਮਕ ਰਹੇ ਸਨ। ਰਸਤਾ ਉਹੀ ਸੀ ਜਿਸ ਉੱਪਰ ਕਦੇ ਮੇਰਾ ਬਾਬਾ, ਫਿਰ ਮੇਰਾ ਬਾਪੂ ਤੇ ਹੁਣ ਮੈਂ ਜਾ ਰਿਹਾ ਸਾਂ। ਪਰ ਮੇਰੇ ਇੱਧਰ-ਉੱਧਰ, ਸਾਹਮਣੇ, ਪਿੱਛੇ, ਖੱਬੇ-ਸੱਜੇ ਸਭ ਕੁਝ ਬਦਲਿਆ ਹੋਇਆ ਸੀ। ਗੱਡੇ ਦੀ ਪਹੀ ਹੁਣ ਪੱਕੀ ਲੁੱਕ ਵਾਲੀ ਸੜਕ ਬਣੀ ਹੋਈ ਸੀ, ਜਿਹੜੀ ਅੱਗੇ ਹੋਰ ਅੱਗੇ ਕਈ ਪਿੰਡਾਂ ਵੱਲ ਜਾਂਦੀ ਸੀ। ਮੈਂ ਅੱਜ ਪਤਾ ਨਹੀਂ ਕਿਉਂ ਕੱਚੀ ਪਹੀ ਦੀ ਉਹ ਮਹਿਕ ਲੱਭ ਰਿਹਾ ਸੀ, ਜਿਸ ਉੱਪਰ ਦੌੜਦਾ ਮੈਂ ਆਪਣੇ ਬਾਬੇ ਨੂੰ ਛੂਹਣ ਦੀ ਕੋਸ਼ਿਸ਼ ਕਰਦਾ ਸਾਂ। ਮੈਨੂੰ ਬਾਬੇ ਦੀਆਂ ਤੰਦਰੁਸਤ ਪਿੰਜਣੀਆਂ ਦਿਸਦੀਆਂ ਸਨ, ਪਰ ਅੱਜ ਉਹ ਮਹਿਕ ਕਿਧਰੇ ਨਹੀਂ ਸੀ। ਮੈਂ ਦੁਖੀ ਮਨ ਨਾਲ ਆਸ-ਪਾਸ ਵੇਖਿਆ। ਸੜਕ ਦੇ ਦੋਹੀਂ ਪਾਸੇ ਜਾਂ ਖੇਤਾਂ ਵਿੱਚ ਕਿਧਰੇ ਵੀ ਕੋਈ ਰੁੱਖ ਨਹੀਂ ਸੀ। ਚਹਿਕਦੇ ਪੰਛੀਆਂ ਦੀਆਂ ਆਵਾਜ਼ਾਂ ਨਹੀਂ ਸਨ ਸੁਣ ਰਹੀਆਂ, ਜਿਹੜੀਆਂ ਮੈਂ ਘਰ ਦੀ ਬਿਰਧ ਹੋ ਗਈ ਨਿੰਮ ਉੱਪਰ ਬੈਠੇ ਪੰਛੀਆਂ ਦੀਆਂ ਸੁਣ ਕੇ ਆਇਆ ਸਾਂ। ਕਹਿੰਦੇ ਨੇ, ਦੇਸ਼ ਤਰੱਕੀ ਕਰ ਰਿਹੈ। ਚਾਰ ਮਾਰਗੀਆਂ, ਛੇ ਮਾਰਗੀਆਂ ਸੜਕਾਂ ਬਣਨ ਲਈ ਸਾਰੇ ਰੁੱਖਾਂ ਦੀ ਬਲੀ ਚਾੜ੍ਹ ਦਿੱਤੀ ਐ। ਮੇਰੇ ਸਾਹਮਣੇ ਪੂਰਬ ਦੀ ਕੁੱਖ ਵਿੱਚ ਅਜੇ ਤੱਕ ਵੀ ਲਾਲੀ ਨਹੀਂ ਸੀ ਉੱਭਰੀ। ਉਂਜ ਹਨੇਰਾ ਪਹਿਲਾਂ ਨਾਲੋਂ ਕੁਝ ਘਟ ਗਿਆ ਸੀ। ਮੈਂ ਤੁਰਿਆ ਜਾ ਰਿਹਾ ਸੀ। ਅਚਾਨਕ ਮੈਨੂੰ ਇੱਕ ਆਵਾਜ਼ ਸੁਣੀ, "ਸ਼ੇਰ ਬਣ ਸ਼ੇਰ।"
ਮੈਂ ਘਬਰਾ ਕੇ ਆਲੇ-ਦੁਆਲੇ ਵੇਖਿਆ, ਕੋਈ ਵੀ ਨਹੀਂ ਸੀ। ਪਤਾ ਨਹੀਂ ਕਿਉਂ ਅੱਖਾਂ ਭਰ ਆਈਆਂ। ਜੇ ਬਾਬਾ ਅੱਜ ਮੇਰੇ ਕੋਲ ਹੁੰਦਾ, ਮੈਂ ਕਹਿੰਦਾ, "ਬਾਬਾ ਜੀ, ਸਾਰੀ ਉਮਰ ਸ਼ੇਰ ਬਣਨ ਦੀ ਕੋਸ਼ਿਸ਼ ਵਿੱਚ ਮੈਂ ਆਪਣੀ ਹਰ ਖੁਸ਼ੀ ਬੱਚਿਆਂ ਲਈ ਦਾਅ 'ਤੇ ਲਾਈ ਰੱਖੀ। ਨਾ ਆਪ ਸੁੱਖ ਵੇਖਿਆ, ਨਾ ਪਤਨੀ ਨੂੰ ਸੁੱਖ ਦਿੱਤਾ। ਕੀ ਇਹੀ ਜੀਵਨ ਹੈ? ਜਾਂ ਅੱਜ ਦੇ ਇਸ ਆਪਾ-ਧਾਪੀ ਤੇ ਦਿਨੋਂ-ਦਿਨ ਇਕੱਲੇ ਹੁੰਦੇ ਜਾ ਰਹੇ ਮਨੁੱਖ ਦੀ ਇਹੀ ਹੋਣੀ ਹੈ?" ਕੁਝ ਸਮਝ ਨਹੀਂ ਆਇਆ। ਬੜਾ ਉਦਾਸ, ਦੁਖੀ ਘਰ ਮੁੜਿਆ। ਰਸਤੇ ਵਿੱਚ ਸੋਚਦਾ ਆ ਰਿਹਾ ਸੀ ਕਿ ਭੁੱਖ ਵੀ ਪੀੜ੍ਹੀ ਦਰ ਪੀੜ੍ਹੀ ਸਫ਼ਰ ਕਰਦੀ ਹੈ, ਪਰ ਮੈਂ ਤਾਂ ਆਪਣੇ ਦਾਦੇ ਨਾਲੋਂ, ਆਪਣੇ ਬਾਪੂ ਨਾਲੋਂ ਬਹੁਤ ਅੱਗੇ ਦਾ ਸਫ਼ਰ ਤੈਅ ਕਰ ਲਿਆ ਸੀ। ਸਰਕਾਰੀ ਨੌਕਰੀ ਕੀਤੀ ਪੂਰੇ ਤੀਹ ਸਾਲ। ਤੀਹ ਸਾਲ ਘੱਟ ਨਹੀਂ ਹੁੰਦੇ। ਕੱਚੀਆਂ ਕੰਧਾਂ ਅਤੇ ਕੱਚੀਆਂ ਛੱਤਾਂ ਤੋਂ ਲੈਂਟਰ ਲੱਗੇ ਵਾਲਾ ਮਕਾਨ ਬਣ ਗਿਆ। ਕੱਚਾ ਵਿਹੜਾ ਪੱਕਾ ਹੋ ਗਿਆ। ਚੌਂਕੇ ਨੂੰ ਕਿਚਨ ਕਹਿਣ ਲੱਗ ਪਏ। ਬੈਠਕ ਡਰਾਇੰਗ ਰੂਮ ਵਿੱਚ ਤਬਦੀਲ ਹੋ ਗਈ। ਸਭ ਕੁਝ ਫੈਲਦਾ ਗਿਆ, ਨਾਲ-ਨਾਲ ਲਾਲਸਾ ਵੀ ਫੈਲਦੀ ਗਈ ਸੀ। ਸਬਰ ਬੇਸਬਰਾ ਹੁੰਦਾ ਗਿਆ, ਸੰਤੋਖ ਬੇਚੈਨੀ ਵਿੱਚ ਵੱਟ ਗਿਆ। ਬਾਬਾ ਜੀ ਤੁਰਦੇ-ਤੁਰਦੇ ਖੁੱਲ੍ਹੇ ਹਿਰਦੇ, ਖੁੱਲ੍ਹੇ ਮਨ ਇੰਨੇ ਸੁੰਗੜ ਜਾਣਗੇ, ਇਹ ਤਾਂ ਕਦੇ ਸੋਚਿਆ ਨਹੀਂ ਸੀ। ਘਰ ਵਿੱਚ ਆਇਆ ਤਾਂ ਪਤਨੀ ਰਸੋਈ ਵਿੱਚ ਗੈਸ ਉੱਪਰ ਚਾਹ ਬਣਾ ਰਹੀ ਸੀ। ਮਨ ਵਿੱਚ ਆਇਆ, ਉਸ ਕੋਲ ਜਾਵਾਂ, ਜੀਅ ਭਰ ਕੇ ਗੱਲਾਂ ਕਰਾਂ। ਗਿਆ ਵੀ, ਰਸੋਈ ਦੇ ਦਰਵਾਜ਼ੇ ਵਿੱਚ ਖੜ੍ਹ ਗਿਆ। ਉਹ ਪਿੱਛੇ ਝਾਕੀ, ਮੇਰੇ ਵੱਲ ਓਪਰਾ ਜਿਹਾ, ਜਿਵੇਂ ਆਖ ਰਹੀ ਹੋਵੇ, ਜੀ ਤਾਂ ਕਰਦਾ ਹੈ ਮੈਂ ਵੀ ਤੇਰੇ ਨਾਲ ਹੀ ਤੁਰ ਜਾਵਾਂ, ਪਰ ਫਿਰ ਤਾਂ ਇਹ ਘਰ ਸ਼ਮਸ਼ਾਨ ਬਣ ਜਾਏਗਾ। ਮੈਨੂੰ ਉਸ ਦੇ ਚਿਹਰੇ ਤੋਂ ਇਸ ਤਰ੍ਹਾਂ ਦਾ ਹੀ ਕੁਝ ਮਹਿਸੂਸ ਹੋਇਆ। ਔਰਤ ਕਈ ਹਿੱਸਿਆਂ ਵਿੱਚ ਜਿਉਂਦੀ ਹੈ। ਵਿਆਹ ਤੋਂ ਬਾਅਦ ਉਸ ਦਾ ਵਧੇਰੇ ਹਿੱਸਾ ਬੱਚਿਆਂ ਦੇ ਹਵਾਲੇ ਹੁੰਦਾ ਹੈ। ਇੱਕ ਹਿੱਸਾ ਘਰ ਹਵਾਲੇ, ਜਿਸ ਨੂੰ ਉਹ ਆਪਣਾ ਘਰ ਸਮਝਦੀ ਹੈ। ਪਤੀ ਲਈ ਬਹੁਤ ਥੋੜ੍ਹਾ ਹਿੱਸਾ ਬਚਦਾ ਹੈ, ਉਹ ਵੀ ਸਿਰਫ਼ ਮਜਬੂਰੀ ਕਾਰਨ, ਕਿਉਂਕਿ ਪਤੀ ਕਰਕੇ ਹੀ ਉਹ ਸੁਰੱਖਿਅਤ ਹੈ। ਜਿੰਨਾ ਚਿਰ ਪਤੀ ਜਿਉਂਦਾ ਹੈ, ਓਨਾ ਚਿਰ ਉਸ ਦਾ ਕੁਝ ਅਧਿਕਾਰ ਵੀ ਹੈ, ਜਿਹੜਾ ਉਹ ਕਦੇ ਜ਼ਾਹਰ ਨਹੀਂ ਕਰਦੀ। ਫਿਰ ਉਹ ਪੁੱਤ ਦੇ ਆਸਰੇ 'ਤੇ ਹੈ। ਉਹ ਰੱਖੇ ਨਾ ਰੱਖੇ, ਉਸ ਦੀ ਸਰਦਾਰੀ ਬਣੀ ਰਹਿਣ ਦੇਵੇ ਜਾਂ ਨਾ ਰਹਿਣ ਦੇਵੇ। ਸਾਡਾ ਸਮਾਜ ਵੀ ਅਜੀਬ ਏ। ਮੈਂ ਪਤਨੀ ਦੇ ਅੰਦਰਲੇ ਦਰਦ ਨੂੰ ਸਮਝਦਾ ਸਾਂ। ਕੁਝ ਨਹੀਂ ਕਿਹਾ, ਵਾਪਸ ਮੁੜ ਆਇਆ। ਮਨ ਵਿੱਚ ਆਇਆ, ਪਹਿਲਾਂ ਨਹਾ ਲਵਾਂ। ਦੇਖਿਆ ਗੁਸਲਖਾਨੇ ਵਿੱਚ, ਜਿਸ ਨੂੰ ਘਰ ਵਿੱਚ ਵਾਸ਼ਰੂਮ ਕਿਹਾ ਜਾਂਦਾ ਸੀ, ਨੂੰਹ ਵੜੀ ਹੋਈ ਸੀ। ਇਸੇ ਦੌਰਾਨ ਢਿੱਲੀ ਜਿਹੀ ਬਿਮਾਰਾਂ ਵਾਂਗ ਤੁਰਦੀ ਪਤਨੀ ਚਾਹ ਲੈ ਆਈ। ਬਹੁਤ ਵਰ੍ਹੇ ਪਹਿਲਾਂ, ਹੁਣ ਤਾਂ ਯਾਦ ਨਹੀਂ ਕਿੰਨੇ ਲੰਘ ਗਏ, ਵਿਆਹ ਤੋਂ ਕੁਝ ਦਿਨਾਂ ਬਾਅਦ ਉਹ ਇਸੇ ਤਰ੍ਹਾਂ ਮੇਰੇ ਕਮਰੇ ਵਿੱਚ ਚਾਹ ਲੈ ਕੇ ਆਈ ਸੀ। ਚਿਹਰੇ ਉੱਪਰ ਸੰਗ ਦੀ ਚਾਹ ਭਰੀ ਲਾਲੀ ਸੀ, ਪਰ ਹੁਣ ਚਿਹਰੇ ਉੱਪਰ ਇੱਕ ਸਦੀਵੀ ਪੀੜ ਠਹਿਰੀ ਹੋਈ ਸੀ, ਜਿਸ ਨੂੰ ਸਿਰਫ਼ ਵੇਖਿਆ ਜਾਂ ਮਹਿਸੂਸ ਕੀਤਾ ਜਾ ਸਕਦਾ ਹੈ, ਬਿਆਨ ਨਹੀਂ ਕੀਤਾ ਜਾ ਸਕਦਾ। ਪੂਰਾ ਚਿਹਰਾ ਹੀ ਸਵਾਲ ਬਣ ਬਣਿਆ ਹੋਇਆ ਸੀ, ਜਿਵੇਂ ਮੈਨੂੰ ਪੁੱਛ ਰਿਹਾ ਹੋਵੇ, ਇਸ ਤਰ੍ਹਾਂ ਘਰ ਛੱਡ ਕੇ ਜਾਣਾ ਜ਼ਰੂਰੀ ਹੈ? ਮੁੰਡੇ ਨੂੰ ਸਮਝਾਇਆ ਨਹੀਂ ਜਾ ਸਕਦਾ?
ਤੁਹਾਡੇ ਬਿਨਾਂ ਇਸ ਘਰ ਵਿੱਚ ਮੇਰਾ। ਮੈਂ ਪਤਨੀ ਦੇ ਚਿਹਰੇ ਨਾਲ ਚਿਪਕੇ ਸਵਾਲ ਪੜ੍ਹ ਹੀ ਰਿਹਾ ਸਾਂ, ਵਿਹੜੇ ਵਿੱਚੋਂ ਉਸਦੇ ਇਕਲੌਤੇ ਨੌਜਵਾਨ ਪੁੱਤਰ ਦੀ ਦਹਾੜ ਸੁਣੀ, "ਬੁੜ੍ਹੇ ਨਾਲ ਰੰਗ ਰਲੀਆਂ ਫੇਰ ਮਨਾ ਲਈਂ, ਪਹਿਲਾਂ ਮੈਨੂੰ ਚਾਹ ਫੂਕ ਦੇ।" ਹੜਬੜਾ ਕੇ ਪਤਨੀ ਵਿਹੜੇ ਵੱਲ ਝਾਕੀ ਤੇ ਚਾਹ ਰੱਖ ਕੇ ਤੇਜ਼ੀ ਨਾਲ ਬਰਾਂਡੇ ਵਿੱਚੋਂ ਚਲੀ ਗਈ। ਮੈਂ ਪਤਨੀ ਦੇ ਸੰਭਾਵੀ ਸਵਾਲਾਂ ਦਾ ਉੱਤਰ ਲੱਭਣ ਲੱਗਾ। ਬੀਤ ਗਏ ਪਲਾਂ ਦੇ ਰੰਗ ਕਿੰਨੇ ਵੱਖਰੇ ਹੁੰਦੇ ਹਨ। ਭਵਿੱਖ ਦੇ ਅੰਦਾਜ਼ੇ ਵੀ ਗਲਤ ਹੋ ਸਕਦੇ ਨੇ, ਪਰ ਹੁਣ ਦਾ ਯਥਾਰਥ, ਮੌਜੂਦਾ ਪਲਾਂ ਦਾ ਯਥਾਰਥ ਜ਼ਬਰਦਸਤ ਯਥਾਰਥ ਹੁੰਦਾ ਹੈ। ਰੰਗੀਨ ਭਵਿੱਖ ਦੇ ਸੁਪਨੇ ਵੇਖੇ ਜਾ ਸਕਦੇ ਨੇ। ਇਹ ਸੁਪਨੇ ਬੰਦੇ ਨੂੰ ਜਿਉਂਦਿਆਂ ਰੱਖਦੇ ਨੇ, ਪਰ ਪਲ-ਪਲ ਕਾਲੇ ਹੁੰਦੇ ਜਾ ਰਹੇ ਹੁਣ ਦਾ ਕੋਈ ਕੀ ਕਰੇ? ਇਹਨਾਂ ਸਥਿਤੀਆਂ ਨੂੰ ਝਟਕ ਕੇ ਆਪਣੇ ਜੀਵਨ ਵਿੱਚੋਂ ਕਿਵੇਂ ਕੱਢੇ? ਕਈ ਵਾਰ ਤਾਂ ਹੈਰਾਨੀ ਹੁੰਦੀ ਹੈ, ਅਸੀਂ ਜਿਉਂਦੇ ਹਾਂ ਜਾਂ ਜਿਉਂਦੇ ਕਿੱਥੇ ਹਾਂ, ਸਿਰਫ਼ ਜਿਉਣ ਦਾ ਬੋਝ ਢੋਂਦੇ ਹਾਂ। ਮੈਂ ਆਪਣਾ ਬੈਗ ਚੁੱਕਿਆ। ਉਸ ਵਿੱਚ ਸਿਰਫ਼ ਲੋੜ ਵਾਲੇ ਕੱਪੜੇ ਪਾਉਣ ਲੱਗਾ। ਤਿੰਨ ਕਮੀਜ਼ਾਂ, ਪਜਾਮੇ, ਇੱਕ ਪੈਂਟ ਵੀ ਵਿੱਚ ਰੱਖ ਲਈ। ਬਹੁਤ ਹੀ ਜ਼ਰੂਰੀ ਸਮਾਨ, ਦੰਦਾਂ ਵਾਲਾ ਬੁਰਸ਼, ਪੇਸਟ, ਸਾਬਣ, ਤੌਲੀਆ, ਨਿੱਕਰਾਂ। ਮੈਨੂੰ ਵਿਹੜੇ ਵਿੱਚ ਕੰਮ ਕਰਨ ਦੇ ਬਹਾਨੇ ਦੇਖਣ ਆਉਂਦੀ ਪਤਨੀ ਇੱਕ-ਇੱਕ ਸਮਾਨ ਇਕੱਠਾ ਕਰਦੇ ਨੂੰ ਤਾੜਦੀ ਰਹੀ। ਪੁੱਤ ਦੀ ਘੁਰਕੀ ਤੋਂ ਡਰਦੀ ਉਹ ਮੇਰੇ ਕੋਲ ਨਹੀਂ ਆਈ। ਸਮਾਨ ਇਕੱਠਾ ਕਰਦਾ ਮੈਂ ਕਦੇ ਵਿਹੜੇ ਦੀ ਨੁੱਕਰ ਵਿੱਚ ਖੜ੍ਹੀ ਨਿੰਮ ਵੱਲ ਵੇਖਦਾ, ਕਦੇ ਖੁਰਲੀ ਵੱਲ, ਜਿੱਥੇ ਬਾਬੇ ਦੇ ਸਮੇਂ ਦਾ ਬਲਦ, ਮੱਝਾਂ, ਗਾਵਾਂ ਬੱਝੀਆਂ ਹੁੰਦੀਆਂ ਸਨ। ਹੁਣ ਇਹ ਖੁਰਲੀ ਘਰ ਦਾ ਫਾਲਤੂ ਸਮਾਨ ਸੁੱਟਣ ਦੇ ਕੰਮ ਆਉਂਦੀ ਹੈ। ਮੈਂ ਆਪਣੀ ਪੈਨਸ਼ਨ ਬੁੱਕ ਸਾਂਭ ਲਈ, ਬੈਂਕ ਦੀ ਕਾਪੀ ਵੀ ਬੈਗ ਵਿੱਚ ਰੱਖ ਲਈ। ਇਹ ਸਭ ਕਰਦਾ ਮੈਂ ਬਾਰ-ਬਾਰ ਵਿਹੜੇ ਵੱਲ ਝਾਕਦਾ ਸਾਂ। ਸ਼ਾਇਦ ਹੁਣੇ ਮੇਰਾ ਪੁੱਤ ਆ ਕੇ ਕਹੇਗਾ, "ਡੈਡੀ, ਰੱਖੋ ਇੱਥੇ ਬੈਗ, ਕੱਢੋ ਸਮਾਨ ਬਾਹਰ, ਕਿਧਰੇ ਨਹੀਂ ਜਾਣਾ। ਨਾ ਅਸੀਂ ਤੁਹਾਨੂੰ ਜਾਣ ਦੇਣਾ, ਤੁਹਾਡੇ ਬਿਨਾਂ ਤਾਂ ਇਹ ਘਰ ਸੁੰਨਾ ਹੋ ਜਾਊ, ਘਰ ਦੀ ਰੌਣਕ ਚਲੀ ਜਾਊ।" ਹਾਂਜੀ, ਇਹ ਆਪਾਂ ਅੱਜ ਥੋੜ੍ਹਾ ਜਿਹਾ ਪੜ੍ਹਿਆ ਨਾਵਲ। ਅੱਗੇ ਵੀ ਇਹ ਨਾਵਲ ਆਪਾਂ ਜਾਰੀ ਰੱਖਾਂਗੇ। ਹਰ ਰੋਜ਼ ਥੋੜ੍ਹੇ ਜਿਹੇ ਪੰਨੇ ਪੜ੍ਹ ਕੇ ਤੁਹਾਨੂੰ ਸੁਣਾਏ ਜਾਣਗੇ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਇਹ ਨਾਵਲ ਪਸੰਦ ਆਵੇਗਾ। ਇਹ ਨਾਵਲ ਅੱਜ ਦੀ ਨੌਜਵਾਨ ਪੀੜ੍ਹੀ, ਸਾਡੇ ਅੱਜ ਦੇ ਸਮਾਜ ਨਾਲ ਜੁੜਿਆ ਹੋਇਆ ਹੈ, ਜੋ ਸਾਨੂੰ ਜ਼ਿੰਦਗੀ ਵਿੱਚ ਨਵੀਂ ਸੇਧ ਪ੍ਰਦਾਨ ਜ਼ਰੂਰ ਕਰੇਗਾ। ਬਲਦੇਵ ਸਿੰਘ ਸੜਕਨਾਮਾ ਦੁਆਰਾ ਲਿਖਿਆ ਇਹ ਨਾਵਲ ਬਹੁਤ ਹੀ ਸੋਹਣਾ ਨਾਵਲ ਹੈ, ਜਿਸ ਨੂੰ ਤੁਸੀਂ ਹਰ ਰੋਜ਼ ਮੇਰੇ ਦੁਆਰਾ ਸੁਣ ਸਕਦੇ ਹੋ। ਮੈਂ ਇਸ ਨਾਵਲ ਨੂੰ ਥੋੜ੍ਹਾ ਥੋੜ੍ਹਾ ਕਰਕੇ ਹਰ ਰੋਜ਼ ਪੜ੍ਹ ਕੇ ਤੁਹਾਨੂੰ ਇਸੇ ਤਰ੍ਹਾਂ ਸੁਣਾਉਂਦੀ ਰਵਾਂਗੀ। ਜੇਕਰ ਤੁਹਾਨੂੰ ਇਹ ਨਾਵਲ ਪਸੰਦ ਆਵੇ ਤਾਂ ਤੁਸੀਂ ਇਸ ਨੂੰ ਰੋਜ਼ ਸੁਣਨਾ। ਮੈਂ ਇਸ ਤਰ੍ਹਾਂ ਦੇ ਬਹੁਤ ਸਾਰੇ ਨਾਵਲ ਅਤੇ ਕਹਾਣੀਆਂ ਹਰ ਰੋਜ਼ ਆਪਣੇ ਚੈਨਲ ਉੱਪਰ ਇਸੇ ਤਰ੍ਹਾਂ ਪਾਉਂਦੀ ਰਵਾਂਗੀ, ਤੁਸੀਂ ਸੁਣਦੇ ਰਹਿਣਾ। ਜੇਕਰ ਤੁਹਾਨੂੰ ਚੰਗਾ ਲੱਗੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਨਾਵਲ ਨੂੰ ਜ਼ਰੂਰ ਸੁਣਨਾ, ਇਹ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਏਗਾ। ਇੱਕ ਵਾਰ ਫਿਰ ਤੋਂ ਧੰਨਵਾਦ।